ਦਾ N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ। ਦਰਸ਼ਕੋ, ਆਪ ਜੀ ਨੂੰ ਪਤਾ ਹੀ ਆ ਕਿ ਇਲੈਕਸ਼ਨਾਂ ਦਾ ਮਾਹੌਲ ਚੱਲ ਰਿਹਾ ਤੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਇਲੈਕਸ਼ਨਾਂ ਦਾ ਮਾਹੌਲ ਆ ਪੂਰੀ ਤਰ੍ਹਾਂ ਅ, ਆਪਾਂ ਕਹਿ ਸਕਦੇ ਹਾਂ ਗਰਮਾ ਗਿਆ। ਸਾਰੀਆਂ ਪਾਰਟੀਆਂ ਆਪਣਾ ਪੂਰਾ ਟਿੱਲ ਲਾ ਰਹੀਆਂ ਲੋਕਾਂ ਤੱਕ ਜਾਣ ਦੇ ਤੇ ਆਪਣੇ ਜਿਹੜੇ ਉਹਨਾਂ ਦੇ ਲੋਕਾਂ ਦੇ ਨਾਲ ਜੋ ਉਹਨਾਂ ਨੇ ਵਾਅਦੇ ਕਰਨੇ ਨੇ ਜਾਂ ਉਹਨਾਂ ਦੇ ਜੋ ਪ੍ਰੋਗਰਾਮ ਆ, ਜੋ ਮੈਨੀਫੈਸਟੋ ਆ, ਉਹ ਲੋਕਾਂ ਨੂੰ ਦੱਸ ਰਹੇ ਆ ਤੇ ਲੋਕਾਂ ਨੂੰ ਵੋਟਾਂ ਪਾਉਣ ਵਾਸਤੇ ਆਪੋ ਆਪਣੀ ਪਾਰਟੀ ਨੂੰ ਪ੍ਰੇਰਿਤ ਕਰ ਰਹੇ ਨੇ। ਇਸ ਵੇਲੇ ਅਸੀਂ ਅ, ਖਡੂਰ ਸਾਹਿਬ ਅ, ਪਾਰਲੀਮੈਂਟ ਹਲਕੇ ਦੇ ਅ, ਅੰਦਰ ਪੈਂਦੇ ਅ, ਅ, ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ ਹੋਏ ਹਾਂ। ਇਸ ਵੇਲੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਜੀ ਸਾਡੇ ਨਾਲ ਆ, ਜਿਹੜੇ ਕਾਫੀ ਅ, ਦਿਨਾਂ ਤੋਂ ਤਾਂ ਨਹੀਂ ਕਹਿ ਸਕਦੇ, ਮੈਨੂੰ ਤਾਂ ਲੱਗਦਾ ਵੀ ਉਹ ਲਗਾਤਾਰ ਸਰਗਰਮ ਹੀ ਰਹਿੰਦੇ ਨੇ ਅ, ਤੇ ਪ- ਪਿੰਡਾਂ ਦੇ ਵਿੱਚ ਜਾ ਰਹੇ ਨੇ। ਇੱਥੋਂ ਆਮ ਆਦਮੀ ਪਾਰਟੀ ਦੇ ਅ, ਜਿਹੜੇ ਉਮੀਦਵਾਰ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਵਾਸਤੇ ਲਗਾਤਾਰ ਮੁਹਿੰਮ ਚਲਾ ਰਹੇ ਨੇ ਤੇ ਆਓ ਆਪਾਂ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਰਿਸਪਾਂਸ ਆ ਅ, ਮਿਲ ਰਿਹਾ ਜਾਂ ਕਿਵੇਂ ਕਿਵੇਂ ਉਹ ਮੁਹਿੰਮ ਚਲਾ ਰਹੇ ਨੇ ਤੇ ਕੀ ਜਿਹੜੀਆਂ ਪਾਰਟੀ ਦੇ ਵਾਅਦੇ ਲੋਕਾਂ ਦੇ ਨਾਲ ਕਰ ਰਹੇ ਨੇ। ਸਤਿ ਸ੍ਰੀ ਅਕਾਲ ਚੀਮਾ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, N R I T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਅ, ਚੀਮਾ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੁੰਦਾ ਕਿ ਹੁਣ ਜਦੋਂ ਅ, ਚੋਣਾਂ ਦੇ ਵਿੱਚ ਤੁਸੀਂ ਲੋਕਾਂ ਦੇ ਕੋਲੇ ਜਾ ਰਹੇ ਹੋ ਤੇ ਕਿਹੜੇ ਲੋਕਾਂ ਦੇ ਨਾਲ ਵਾਅਦੇ ਕਰ ਰਹੇ ਹੋ ਜਾਂ ਜਿਹੜੀਆਂ ਕਿਹੜੀਆਂ ਪ੍ਰਾਪਤੀਆਂ ਲੋਕਾਂ ਨੂੰ ਦੱਸ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਕੀਤੀ?
ਦੇਖੋ, ਸਾਡੀਆਂ ਵਾਅਦੇ ਨਹੀਂ ਹੁੰਦੇ, ਸਾਡੀਆਂ ਗਰੰਟੀਆਂ ਹੁੰਦੀਆਂ ਨੇ।
ਜੀ।
ਕੇਜਰੀਵਾਲ ਸਾਹਿਬ ਗਰੰਟੀ ਦਿੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਗਰੰਟੀ ਦਿੰਦੇ ਆ, ਜਿਹਦੀ ਨਕਲ bjp ਨੇ ਵੀ ਸ਼ੁਰੂ ਕਰ ਦਿੱਤੀ ਹੈ। ਸੋ ਜਿੰਨੀਆਂ ਅਸੀਂ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀਗੀਆਂ, ਬਿਜਲੀ ਮਾਫੀ ਹੈ, ਸਕੂਲ ਚੰਗੇ ਬਿਹਤਰ ਕਰਨੇ ਆ, ਹਸਪੀਟਲ ਵਧੀਆ ਕਰਨੇ ਆ, ਇਹ ਸਾਰੀਆਂ ਜਿੰਨੀਆਂ ਵੀ ਵਾਅਦੇ ਕੀਤੇ ਸੀਗੇ, ਇੱਕ ਵਾਅਦੇ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਨੇ ਉਹ ਪੂਰੇ ਕਰ ਦਿੱਤੇ ਆ। ਦੋ ਸਾਲਾਂ ਤੋਂ ਕੀ ਇੱਕ ਸਾਲ 'ਚ ਹੀ ਪੂਰੇ ਕਰ ਦਿੱਤੇ ਸੀਗੇ, ਪਰ ਹੁਣ ਅਜੇ ਸਮਾਂ ਤਿੰਨ ਸਾਲ ਦਾ ਹੈਗਾ ਤੇ ਜਿਹੜੀਆਂ ਗਰੰਟੀਆਂ ਕੀਤੀਆਂ ਵੀ ਨਹੀਂ ਸੀਗੀਆਂ, ਜਿਹੜੇ ਵਾਅਦੇ ਕੀਤੇ ਵੀ ਨਹੀਂ ਸੀਗੇ, ਉਹ ਵੀ ਕੰਮ ਜਿਹੜੇ ਨੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ।
ਜੀ। ਜੀ, ਅ, ਬਿਲਕੁਲ ਚੰਗੀ ਗੱਲ ਆ ਜੀ, ਜੋ ਲੋਕਾਂ ਦੇ ਨਾਲ ਗਰੰਟੀਆਂ ਜੋ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਆਹ ਸਹੂਲਤਾਂ ਦੇਵਾਂਗੇ ਜਾਂ ਕੰਮ ਕਰਾਂਗੇ, ਉਹ ਜਿਹੜੇ ਆਪਣੇ ਕਾਫੀ ਹੱਦ ਤੱਕ ਜਿਹੜੇ ਪੂਰੇ ਕਰ ਦਿੱਤੇ ਗਏ ਨੇ। ਅ, ਤੇ ਚੀਮਾ ਸਾਹਿਬ ਜੀ, ਹੋਰ ਲੋਕਾਂ ਦੀ ਕੀ ਡਿਮਾਂਡ ਆ? ਜੇ ਆਪਾਂ ਸੁਲਤਾਨਪੁਰ ਲੋਧੀ ਦੇ ਹਲਕੇ ਦੀ ਗੱਲ ਕਰ ਲਈਏ ਵੀ ਜਦੋਂ ਤੁਸੀਂ ਹੁਣ ਲੋਕਾਂ ਦੇ ਕੋਲੇ ਜਾਂਦੇ ਹੋਗੇ, ਲੋਕ ਸਵਾਲ ਜਵਾਬ ਵੀ ਕਰਦੇ ਹੋਣਗੇ, ਕਹਿੰਦੇ ਵੀ ਹੋਣਗੇ ਵੀ ਸਾਡੀ ਆਹ ਚੀਜ਼ ਬਣਨ ਵਾਲੀ ਆ ਜਾਂ ਇਸ ਚੀਜ਼ ਦੀ ਸਾਡੇ ਹਲਕੇ ਦੇ ਵਿੱਚ ਘਾਟ ਆ। ਅ, ਕਿਹੋ ਜਿਹੇ ਲੋਕਾਂ ਦੀ ਹੁਣ ਸੁਲਤਾਨਪੁਰ ਲੋਧੀ ਦੇ ਹਲਕੇ ਦੀ ਜੇ ਆਪਾਂ ਗੱਲ ਕਰ ਲਈਏ ਤੇ ਡਿਮਾਂਡ ਲੋਕ ਕਰ ਰਹੇ ਨੇ?
ਦੇਖੋ, ਸਾਡੇ ਸੁਲਤਾਨਪੁਰ ਹਲਕੇ ਦੀਆਂ ਮੈਂ ਦੋ ਜਿਹੜੀਆਂ ਮੁੱਖ ਸਮੱਸਿਆਵਾਂ ਉਹ ਮੈਂ ਦੱਸਦਾ।
ਜੀ।
ਇੱਕ ਤੇ ਜਿੰਨੇ ਵੀ ਮੰਡ ਦੇ ਵਿੱਚ ਜ਼ਿਮੀਂਦਾਰ ਨੇ, ਬਿਆਸ ਦਰਿਆ ਦੇ ਅੰਦਰ ਪੈਂਦੇ ਆ ਜਿਹੜੇ, ਪਿੱਛੇ ਹੜ੍ਹ ਆਉਣ ਨਾਲ, ਪਿਛਲੇ ਸਾਲ ਪਾਣੀ ਆਉਣ ਦੇ ਨਾਲ ਰੇਤਾ ਉੱਤੇ ਬੜੀ ਜੰਮ ਗਈ ਹੈ, ਫਸਲਾਂ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ।
ਹਾਂਜੀ। ਜੀ
ਤੇ ਉਹਦੇ ਵਿੱਚ ਰਾਮਸਰ ਸੰਧੀ ਦੇ ਮੁਤਾਬਕ ਜਿਹੜਾ ਇਹਨੂੰ ਛੇੜਛਾੜ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੂੰ, ਜਿਹੜੇ ਸਾਡੇ ਨਹਿਰੀ ਵਿਭਾਗ ਦੇ ਮੰਤਰੀ ਨੇ ਜੋੜਾ ਮਾਜਰਾ ਸਾਹਿਬ, ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਕਮ ਸੇ ਕਮ ਜਿਹੜੀ ਇਹਨਾਂ ਦੀਆਂ ਪੈਲੀਆਂ ਨੇ ਉਹ ਠੀਕ ਕਰਨ ਵਾਸਤੇ ਉੱਥੋਂ ਰੇਤਾ ਮਿੱਟੀ ਜਿਹੜੀ ਹੈ ਉਹ ਚੱਕੀ ਜਾ ਸਕੇ, ਉਹਨੂੰ ਇੱਕ ਪਾਸੇ ਲਾਇਆ ਜਾ ਸਕੇ।
ਜੀ।
ਇੱਕ ਤੇ ਇਹ ਬੜੀ ਵੱਡੀ ਸਮੱਸਿਆ ਹੈ ਔਰ ਹਰ ਸਾਲ ਤਕਰੀਬਨ ਜਿਹੜਾ ਉਹ ਪਾਣੀ ਆ ਜਾਂਦਾ, ਕਿਤੇ ਜ਼ਿਆਦਾ ਆਉਂਦਾ, ਕਿਤੇ ਜ਼ਿਆਦਾ ਮਾਰ ਕਰਦਾ, ਕਿਤੇ ਘੱਟ ਕਰਦਾ। ਇਹਨੂੰ ਸਦਾ ਲਈ ਨਿਜਾਤ ਪਾਉਣ ਲਈ ਅਸੀਂ ਮੈਂ ਉੱਪਰ ਮੰਤਰੀ ਸਾਹਿਬ ਨਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨਾਲ ਵੀ ਚਿੱਠੀ ਲਿਖ ਕੇ ਮੈਂ ਉਹਨਾਂ ਕੋਲ ਮੰਗ ਕੀਤੀ ਹੈ ਵੀ ਇੱਦਾਂ ਦਾ ਇੰਤਜ਼ਾਮ ਕਰੀਏ, ਬੰਨ੍ਹ ਮਜ਼ਬੂਤ ਕਰੀਏ, ਸਟੱਡ ਲਾਈਏ, ਅੱਗੇ ਅੰਦਰ ਥੋੜ੍ਹੇ ਬੰਨ੍ਹ ਨੇ ਉਹਨਾਂ ਨੂੰ ਮਜ਼ਬੂਤ ਕਰੀਏ, ਤਾਂ ਕਿ ਇਹਨੂੰ ਥੋੜ੍ਹਾ ਸਿਸਟੇਮੈਟਿਕਲੀ ਕਰਕੇ ਜਿਹੜਾ ਪਿੱਛੇ ਦਰਿਆ ਵੀ ਨਾ ਮਾਰ ਕਰੇ ਤੇ ਅੱਗੋਂ ਵੀ ਪਾਣੀ ਜਿਹੜਾ ਆਸਾਨੀ ਨਾਲ ਨਿਕਲ ਜਾਏ, ਤਾਂ ਕਿ ਲੋਕਾਂ ਦੀਆਂ ਫਸਲਾਂ ਜਿਹੜੀਆਂ ਨਾ ਬਰਬਾਦ ਹੋਣ। ਦੂਜੀ ਗੱਲ ਜਿਹੜੀ ਹੈ ਸਾਡੇ ਹਲਕੇ ਦੀ ਮੇਨ ਮੰਗ ਹੈ, ਸਾਡਾ ਜਿਹੜਾ ਹਲਕਾ ਇਹਦੇ ਵਿੱਚ ਮੈਕਸੀਮਮ ਸਬਜ਼ੀਆਂ ਜਿਹੜੀ ਉਹਨਾਂ ਦੀ ਖੇਤੀ ਕਰਦੇ ਆ, ਖਰਬੂਜੇ ਹਦਵਾਣੇ ਦੀ ਕਰਦੇ ਆ।
ਜੀ
ਇਹ ਹੱਬ ਹੈ ਇੱਕ ਕਿਸਮ ਦੀ, ਟਿੱਬਾ ਬੈਲਟ ਹੈ, ਉੱਥੇ ਸ਼ਿਮਲਾ ਮਿਰਚ ਬਹੁਤ ਲੱਗਦੀ ਹੈ, ਇੱਧਰ ਡੱਲੇ ਵਾਲਾ ਜੀ ਹੈ ਤੇ ਇੱਧਰ ਖਰਬੂਜਾ ਹਦਵਾਣਾ ਲੱਗਦਾ। ਬਾਕੀ ਮੰਡ ਵਾਲੇ ਪਾਸੇ ਗਾਜਰਾਂ ਦੀ ਬਹੁਤ ਵੱਡੀ ਖੇ ਪੱਧਰ 'ਤੇ ਖੇਤੀ ਹੁੰਦੀ ਹੈ। ਬਾਕੀ ਹੋਰ ਵੀ ਸਾਰੀਆਂ ਫਸਲਾਂ ਜਿੱਦਾਂ ਗੋਭੀ ਵਗੈਰਾ ਤੇ ਇਹ ਲੋਕੀ ਜਿਹੜੇ ਸਬਜ਼ੀਆਂ ਬੀਜਦੇ ਆ। ਤੇ ਇਹਦੇ ਕਈ ਵਾਰ ਇਹੋ ਜਿਹੀ ਪੁਜ਼ੀਸ਼ਨ ਆਉਂਦੀ ਹੈ ਕਿ ਮਿੱਟੀ ਦੇ ਭਾਅ ਉਸੇ ਤਰ੍ਹਾਂ ਸੁੱਟਣੀ ਪੈਂਦੀ ਹੈ ਆਪਣੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਹੈ, ਉਹਨੂੰ ਇੱਦਾਂ ਸੜਕਾਂ 'ਤੇ ਸੁੱਟਣਾ ਪੈਂਦਾ, ਰੁਲ ਜਾਂਦੀ ਹੈ ਫਸਲ। ਉਹਦੇ ਉੱਤੇ ਪੱਕਾ ਇੰਤਜ਼ਾਮ ਕਰਨ ਲਈ ਮੈਂ ਜਿਹੜੀ ਉਹ ਰਿਕੁਐਸਟ ਕੀਤੀ ਹੈ, ਮਸੀਤਾਂ ਪਿੰਡ ਦੇ ਵਿੱਚ ਜ਼ਮੀਨ ਹੈ ਕਾਫੀ ਪੰਚਾਇਤ ਦੀ, ਉੱਥੇ ਇੱਕ food food vegetable and fruit processing unit ਜਿਹੜਾ ਉਹ ਲਾਇਆ ਜਾਵੇ, ਤਾਂ ਕਿ ਜਿਹੜੀਆਂ ਫਸਲਾਂ ਨੇ, ਸਬਜ਼ੀਆਂ ਨੇ ਉਹ ਰੁਲਣ ਨਾ।
ਜੀ।
ਇੱਕ ਇਹ ਬਹੁਤ ਵੱਡੀ ਡਿਮਾਂਡ ਹੈ। ਤੀਜੀ ਜਿਹੜੀ ਹੈ ਉਹ ਮੈਂ ਇਹ ਵੀ ਰਿਕੁਐਸਟ ਕੀਤੀ ਹੈ ਕਿ ਇੱਕ ਸ਼ੂਗਰ ਮਿੱਲ ਜਿਹੜੀ ਆ ਉਹ ਤਲਵੰਡੀ ਚੌਧਰੀਆਂ ਦੇ ਲਾਗੇ ਚਾਗੇ ਉੱਥੇ ਕਿਤੇ ਲਾਈ ਜਾਵੇ, ਔਰ ਉੱਥੇ ਲਾਉਣ ਨਾਲ ਜਿਹੜਾ ਇੱਕ ਤੇ ਜਿਹੜਾ ਕਮਾਦ ਹੈ ਇਹਨੂੰ ਥੋੜ੍ਹੇ ਮੋਟੇ ਪਾਣੀ ਨਾਲ ਫਰਕ ਨਹੀਂ ਕੋਈ ਪੈਂਦਾ, ਈਵਨ ਥੋੜ੍ਹਾ ਜ਼ਿਆਦਾ ਵੀ ਆ ਜਾਏ ਇੱਕ ਦੋ ਦਿਨ ਲਈ ਤਾਂ ਕੋਈ ਫਰਕ ਨਹੀਂ ਪੈਂਦਾ, ਦੂਜੀਆਂ ਫਸਲਾਂ ਮਰ ਜਾਂਦੀਆਂ ਨੇ।
ਜੀ ਜੀ
ਸੋ ਗੰਨੇ ਦੀ ਖੇਤੀ ਨੂੰ ਇਨਕਰੇਜ ਕਰਨ ਲਈ ਉਸ ਖੇਤਰ ਦੇ ਵਿੱਚ ਇੱਕ ਸ਼ੂਗਰ ਮਿਲ ਜ਼ਰੂਰੀ ਹੈ, ਨਹੀਂ ਤੇ ਟਰਾਂਸਪੋਰਟੇਸ਼ਨ ਦਾ ਬੜਾ ਦੂਰ ਜਾ ਕੇ ਸੁੱਟਣੀ ਪੈਂਦੀ, ਉਹ ਬੜੀ ਮੁਸ਼ਕਲ ਹੋ ਜਾਂਦੀ ਹੈ। ਸੋ ਇਹ ਤਿੰਨ ਚੀਜ਼ਾਂ ਤੇ ਸਾਡੀਆਂ ਬਹੁਤ ਜ਼ਰੂਰੀ ਨੇ। ਤੇ ਬਾਕੀ ਜਿਹੜਾ ਕੰਮ ਚੱਲ ਰਹੇ ਨੇ, ਬੜਾ ਵੱਡਾ ਇੱਕ ਖੇਡ ਸਟੇਡੀਅਮ ਜਿਹੜਾ ਉਹ ਬਣ ਰਿਹਾ। ਸ਼ਹਿਰ ਦੇ ਵਿੱਚ ਜਿਹੜੀ ਸੀਵਰੇਜ ਪੈ ਚੁੱਕਾ, ਬੇਸ਼ੱਕ ਲੋਕਾਂ ਨੂੰ ਬੜੀ ਤਕਲੀਫ ਹੈ, ਕਿ ਪੱਟਿਆ ਪਿਆ ਸ਼ਹਿਰ ਸਾਰਾ।
ਜੀ।
ਤੇ ਪਰ ਉਹਦੇ ਵਿੱਚ ਇਹ ਹੈ ਕਿ ਇੱਕਦਮ ਸੜਕ ਬਣਾਉਣੀ ਜਿਹੜੀ ਉਹ ਠੀਕ ਨਹੀਂ ਹੈ, ਕਿਉਂਕਿ ਮਿੱਟੀ ਜਿੰਨਾ ਚਿਰ ਚੰਗੀ ਤਰ੍ਹਾਂ ਥੱਲਿਓਂ ਬੈਠੇ ਨਾ ਉਦੋਂ ਹੀ ਫਾਇਦਾ ਹੈ। ਤੇ ਜੇ ਇਸ ਤਰ੍ਹਾਂ ਕਾਹਲੀ ਕਾਹਲੀ ਦੇ ਵਿੱਚ ਹੁਣ ਸੜਕ ਬਣਾਤੀ ਤੇ ਉਹ ਸੜਕ ਬਹਿਣ ਦੇ ਚਾਂਸਸ ਹੁੰਦੇ ਆ, ਫਿਰ ਉਹੀ ਹਾਲ ਮਾੜਾ ਹਾਲ ਹੀ ਹੋ ਜਾਊਗਾ। ਸੋ ਗੱਡੀਆਂ ਲੰਘ ਲੰਘ ਕੇ ਲੰਘ ਲੰਘ ਕੇ ਉਹ ਚੰਗੀ ਤਰ੍ਹਾਂ ਪ੍ਰੈਸ ਹੋ ਹੋ ਜਾਊਗੀ ਮਿੱਟੀ, ਤੇ ਉਸ ਤੋਂ ਬਾਅਦ ਜਦੋਂ ਆਪਾਂ ਸੜਕ ਬਣਾਵਾਂਗੇ ਤੇ ਸੋ ਇਹ ਤਕਰੀਬਨ ਦੋ ਚਾਰ ਮਹੀਨੇ ਮਹੀਨਿਆਂ ਦੇ ਵਿੱਚ ਜਿਹੜਾ ਸ਼ਹਿਰ ਹੈ, ਇੱਕ ਤੇ ਸੀਵਰੇਜ ਦੀ ਪ੍ਰੋਬਲਮ, ਇੱਕ ਜਿਹੜਾ ਸਟਾਰਮ ਸੀਵਰ ਹੈ ਉਹਦਾ ਵੀ ਸਾਰੀ ਸਾਰੇ ਮਸਲੇ ਹੱਲ ਹੋ ਕੇ ਤੇ ਬਹੁਤ ਚੰਗੀ ਤਰ੍ਹਾਂ ਜਿਹੜਾ ਸ਼ਹਿਰ ਨੂੰ ਲਿਸ਼ਕਾ ਦਿਆਂਗੇ।
ਅ, ਬਿਲਕੁਲ ਜੀ, ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ ਕਿ ਖੰਡ ਮਿਲ ਦੀ ਗੱਲ ਕੀਤੀ ਆ, ਵਾਕਈ ਅ, ਕਿਉਂਕਿ ਇੱਧਰ ਸਤਲੁਜ ਦਰਿਆ ਵੀ ਨੇੜੇ ਪੈ ਜਾਂਦਾ, ਬਿਆਸ ਦਰਿਆ ਦੇ ਵੀ ਜਿਹੜਾ ਮੰਡ ਏਰੀਆ ਉੱਥੇ ਅ, ਜੇ ਆਪਣੇ ਗੰਨੇ ਦੀ ਫਸਲ ਹੁੰਦੀ ਆ ਤੇ ਜਦੋਂ ਛੋਟੇ-ਮੋਟੇ ਹੜ੍ਹ ਵੀ ਆਉਂਦੇ ਆ ਤੇ ਗੰਨੇ ਦੀ ਫਸਲ ਖਰਾਬ ਨਹੀਂ ਹੁੰਦੀ, ਅ, ਕਿਉਂਕਿ ਪਹਿਲਾਂ ਜਿਹੜੀਆਂ ਦੋ ਸਹਿਕਾਰੀ ਮਿੱਲਾਂ ਚੱਲਦੀਆਂ ਸੀਗੀਆਂ, ਇੱਕ ਸੇਰੋਂ ਤੇ ਇੱਕ ਜੀਰਾ ਵਿਖੇ, ਅ, ਤੇ ਪਿਛਲੇ ਸਮੇਂ ਸਰਕਾਰਾਂ ਦੀਆਂ ਅ, ਆਪਾਂ ਕਹਿ ਲਓ ਨਾ ਅਣਗਹਿਲੀਆਂ ਕਰ ਲਓ ਜਾਂ ਮਤਲਬ ਇਹ ਕਹਿ ਲਓ ਵੀ ਸਰਕਾਰਾਂ ਦਾ ਅ, ਇਹ ਇੱਧਰਲੇ ਪਾਸੇ ਧਿਆਨ ਨਹੀਂ ਸੀ, ਉਹ ਦੋਵੇਂ ਮਿੱਲਾਂ ਜਿਹੜੀਆਂ ਬੰਦ ਹੋ ਚੁੱਕੀਆਂ ਤੇ ਹੁਣ ਨੇੜੇ ਤੇੜੇ ਕੋਈ ਮਿੱਲ ਨਹੀਂ ਹੈਗੀ। ਜੇ ਇਸ ਏਰੀਏ 'ਚ ਮਿੱਲ ਬਣ ਜਾਂਦੀ ਹੈ ਖੰਡ ਮਿੱਲ ਤੇ ਵਾਕਈ ਕਿਸਾਨਾਂ ਨੂੰ ਉਹਦਾ ਬਹੁਤ ਜ਼ਿਆਦਾ ਜਿਹੜਾ ਲਾਭ ਹੋ ਸਕਦਾ। ਤੇ ਦੂਸਰੀ ਵਾਕਈ ਇਹ ਗੱਲ ਆ ਵੀ ਜਿਹੜੀ ਅ, ਖਰਬੂਜ਼ਾ ਹਦਵਾਣਾ ਵੀ ਇਸ ਦੋਨੇ ਏਰੀਏ 'ਚ ਬਹੁਤ ਜ਼ਿਆਦਾ ਹੁੰਦਾ ਤੇ ਸਬਜ਼ੀ ਵੀ ਕਾਫੀ ਲਾਈ ਜਾਂਦੀ। ਜੇ ਇਹੋ ਜਿਹਾ ਕੋਈ ਪ੍ਰੋਸੈਸਿੰਗ ਯੂਨਿਟ ਬਣ ਜੇ ਤੇ ਇਲਾਕੇ ਨੂੰ ਮੈਂ ਉਹਦਾ ਬਹੁਤ ਲਾਭ ਹੋ ਸਕਦਾ। ਅ, ਤੇ ਚੀਮਾ ਸਾਹਿਬ ਜੀ, ਅ, ਤੁਸੀਂ ਆਪ ਵੀ ਅਰਜਨਾ ਅਵਾਰਡੀ ਹੋ, ਖਿਡਾਰੀ ਹੋ, ਤੇ ਇਹ ਜੇ ਆਪਾਂ ਇਸ ਸੁਲਤਾਨਪੁਰ ਲੋਧੀ ਦੇ ਹਲਕੇ ਦੀ ਗੱਲ ਕਰੀਏ, ਤੁਸੀਂ ਕਿਸ ਤਰ੍ਹਾਂ ਕੋਈ ਖੇਡਾਂ ਨੂੰ ਪ੍ਰਮੋਟ ਕਰਨ ਦੇ ਵਾਸਤੇ, ਭਾਵੇਂ ਤੁਸੀਂ ਆਪਣੇ ਪਿੰਡ ਦੇ ਵਿੱਚ ਵੀ ਕਾਫੀ ਕੋਸ਼ਿਸ਼ਾਂ ਕਰ ਰਹੇ ਹੋ, ਤੁਹਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਵੀ ਹੁੰਦੇ ਆ, ਅ, ਤੇ ਜੇ ਆਪਾਂ ਸਮੁੱਚੇ ਹਲਕੇ ਦੀ ਗੱਲ ਕਰੀਏ ਤੇ ਇਸ ਪਾਸੇ ਵੀ ਕੋਈ ਅ, ਕੰਮ ਹੋ ਰਿਹਾ?
ਦੇਖੋ ਜੀ, ਮੇਰੀ ਸਰਦਾਰ ਮੀਤ ਗੁਰਮੀਤ ਸਿੰਘ ਮੀਤ ਹੇਰ, ਉਹਨਾਂ ਨਾਲ ਕਾਫੀ ਲੰਬੀ ਡਿਸਕਸ਼ਨ ਹੋਈ ਹੈ।
ਜੀ।
ਸਾਰੇ ਹਲਕਿਆਂ ਦੇ ਵਿੱਚ ਦੋ ਦੋ ਸਪੋਰਟਸ ਨਰਸਰੀਜ਼ ਜਿਹੜੀਆਂ ਨੇ ਉਹ ਦੇ ਰਹੇ ਨੇ, ਪਰ ਮੇਰੇ ਹਲਕੇ 'ਚ ਕਿਉਂਕਿ ਮੈਂ ਖਿਡਾਰੀ ਹਾਂ, ਮੈਂ ਤਿੰਨ ਲਈਆਂ ਨੇ, ਜਿਹੜੀ ਇੱਕ ਫੱਤੂ ਢਿੰਗਾ ਤਲਵੰਡੀ ਤੇ ਮੇਰੇ ਪਿੰਡ ਬਾਸਕਟਬਾਲ ਦੀ, ਤੇ ਇੱਕ ਜਿਹੜਾ ਸਟੇਡੀਅਮ ਹੈ ਉਹ ਇੱਥੇ ਬਣ ਰਿਹਾ ਸੁਲਤਾਨਪੁਰ ਲੋਧੀ ਦੇ ਵਿੱਚ।
ਅੱਛਾ ਜੀ। ਜੀ। ਸੁਲਤਾਨਪੁਰ ਲੋਧੀ ਵੀ।
ਮੈਂ ਇੱਕ ਦਾਅਵੇ ਨਾਲ ਗੱਲ ਕਰਦਾ, ਮੇਰਾ ਤਜਰਬਾ ਹੈ, ਮੈਂ ਐਜ਼ ਪੁਲਿਸ ਅਫੀਸਰ ਚੌਂਤੀ ਗਰਾਊਂਡਾਂ ਸਟੇਡੀਅਮ ਬਣਾਏ ਨੇ ਜਿਹੜੇ ਅੱਜ ਤੱਕ ਵੀ ਚੱਲ ਰਿਹਾ ਹੈ।
ਜੀ।
ਦੇਖੋ, ਇੱਕ ਬੜਾ ਸਿੰਪਲ ਜਿਹਾ ਫੰਡਾ ਹੈ, ਸਾਡਾ ਯੂਥ ਜਿਹੜਾ, ਜਿਹੜੇ ਬੱਚੇ ਨੇ, ਇਹ ਇਸ ਤਰ੍ਹਾਂ ਦੇ ਹੁੰਦੇ, ਇਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ, ਤੇ ਜੇ ਇਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਕੇ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾ ਦਈਏ, ਨਾਲ ਪੜ੍ਹਾਈ ਲਈ ਇਨਕਰੇਜ ਕਰਦੀ ਕਰ ਦਈਏ, ਤੇ ਮੈਂ ਕਹਿੰਦਾ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਵੀ ਹੋ ਜਾਊਗਾ ਔਰ ਪੰਜਾਬ ਦੀ ਜਵਾਨੀ ਉਹੀ ਸਿਹਤਮੰਦ ਜਿਹੜੇ ਬੱਚੇ ਉਹ ਪੈਦਾ ਹੋਣਗੇ। ਮੈਂ ਪਿੱਛੇ ਜਿਹੜੀਆਂ ਗਰਾਊਂਡਾਂ ਬਣਾਈਆਂ, ਗਿੱਦੜਬਾਹਾ, ਮਲੋਟ ਉੱਧਰ ਚੱਲ ਰਹੀਆਂ, ਸਾਰੇ ਬਹੁਤ ਵਧੀਆ ਉੱਥੇ ਰਿਸਪੌਂਸ ਮਿਲਿਆ। ਅੱਜ ਵੀ ਮੈਂ ਵੀਡੀਓ ਕਾਲ ਕਰਕੇ ਉਹਨਾਂ ਦੀ ਪ੍ਰੈਕਟਿਸ ਦੇਖਦਾ ਰਹਿੰਦਾ।
ਜੀ।
ਕਿ ਉਹ ਕਿੱਦਾਂ, ਜੇ ਕੋਈ ਮੁਸ਼ਕਲ ਹੁੰਦੀ ਉਹ ਵੀ ਹੱਲ ਕਰ ਦਿੰਦੀ ਹੈ। ਮੈਂ ਆਪਣੇ ਪਿੰਡ ਦੀ ਸਿੰਪਲ ਇੱਕ ਮਿਸਾਲ ਦਿੰਦਾ ਇੱਕ, ਤੇ ਮੈਂ ਇਹ ਬੇਨਤੀ ਵੀ ਕਰਾਂਗਾ ਕਿ ਸਾਰੇ ਜਿੰਨੇ ਐਨ ਆਰ ਆਈ ਵੀਰ ਨੇ, ਜਿੰਨੇ ਸਰਦੇ ਪੁੱਜਦੇ ਵੀਰ ਨੇ ਪਿੰਡਾਂ ਦੇ, ਤੇ ਉਹਦੀ ਨਕਲ ਕਰ ਲੈਣਾ। ਮੈਂ ਹੁਣ ਤੁਹਾਨੂੰ ਦੱਸਦਾ, ਸੱਠ ਘਰਾਂ ਦਾ ਪਿੰਡ ਹੈ ਸਾਰਾ, ਔਰ ਅਸੀਂ ਪੰਜ ਇੰਟਰਨੈਸ਼ਨਲ ਆ ਤੇ ਤਕਰੀਬਨ ਸੱਠ ਦੇ ਕਰੀਬ ਜਿਹੜੇ ਨੇ ਨੈਸ਼ਨਲ ਪੱਧਰ ਤੇ ਖੇਲੇ ਆ।
ਅੱਛਾ
ਕੱਲ੍ਹ ਹੀ ਅਜੇ ਇੰਦੌਰ ਵਿਖੇ ਫਾਈਨਲ ਮੈਚ ਹੋਇਆ ਨੈਸ਼ਨਲ ਚੈਂਪੀਅਨਸ਼ਿਪ ਦਾ ਅੰਡਰ ਸੈਵਨਟੀਨ, ਜਿਹਦੇ ਵਿੱਚ ਤਿੰਨ ਬੱਚੇ ਜਿਹੜੇ ਦਬੂਲੀਆਂ ਤੋਂ ਖੇਡ ਰਹੇ ਸੀਗੇ।
ਜੀ,
ਸਾਰੇ ਪੰਜਾਬ ਦੇ ਵਿੱਚੋਂ ਬਾਸਕਟਬਾਲ ਦੇ ਨੌ ਬੱਚੇ ਆ ਔਰ ਸਾਡਾ ਛੋਟਾ ਜਿਹਾ ਸੱਠ ਘਰਾਂ ਦਾ ਪਿੰਡ ਆ, ਉੱਥੋਂ ਤਿੰਨ ਬੱਚੇ ਆ। ਤੇ ਜਿਹੜੀ ਬੱਚੀ ਕੈਪਟਨ ਸੀਗੀ ਉਹ ਵੀ ਸਾਡੇ ਪਿੰਡ ਦੀ ਸੀਗੀ।
ਵਾਹ ਜੀ,
ਔਰ ਇਹ ਸਪੋਰਟਸ ਇੱਕ ਇੱਦਾਂ ਦਾ ਜ਼ਰੀਆ ਹੈ, ਜਿਸ ਤਰ੍ਹਾਂ ਅਸੀਂ ਵਰਤਿਆ ਉਹ, ਕਿ ਜਦੋਂ ਅਸੀਂ ਥੋੜ੍ਹਾ ਠੀਕ ਖੇਲਣ ਲੱਗ ਜਾਂਦੇ ਹਾਂ, ਕੋਈ ਵੀ ਕਾਲਜ, ਕੋਈ ਵੀ ਸਕੂਲ ਜਿਹੜਾ ਹੱਸ ਕੇ ਐਡਮਿਸ਼ਨ ਦਿੰਦਾ, ਸਾਡੇ ਪਿੱਛੇ ਫਿਰ ਕੇ ਦਿੰਦਾ ਐਡਮਿਸ਼ਨ, ਕਿਉਂਕਿ ਉਹਨਾਂ ਨੇ ਚੰਗੀ ਟੀਮ ਬਣਾਉਣੀ ਹੁੰਦੀ ਹੈ। ਔਰ ਸਾਡੀ ਫੀਸਾਂ ਮਾਫ ਹੁੰਦੀਆਂ ਪਲੇਅਰ ਦੀਆਂ, ਉਹਦਾ ਹੋਸਟਲ ਦਾ ਖਰਚਾ ਕੋਈ ਨਹੀਂ ਹੁੰਦਾ, ਉਹਦਾ ਖਾਣਾ ਫਰੀ ਹੁੰਦਾ, ਉਹਨੂੰ ਕਿੱਟਾਂ ਮਿਲਦੀਆਂ ਨੇ। ਕਹਿਣ ਤੋਂ ਭਾਵ ਹੈ ਉਹ ਬੱਚਾ ਇੱਕ ਪਰਸੈਂਟ ਵੀ ਘਰਦਿਆਂ ਦੀ ਉਹਨਾਂ ਦੀ ਖੇਚਲ ਦੀ ਲੋੜ ਨਹੀਂ ਹੈ ਤੇ ਉਹ ਪੜ੍ਹ ਸਕਦਾ, ਜਿੰਨਾ ਮਰਜ਼ੀ ਪੜ੍ਹ ਲਵੇ। ਇਹ ਮਿਸਾਲ ਮੇਰੇ ਪਿੰਡ ਦੀ ਹੈ। ਬੱਚੇ ਦੇ ਫਾਦਰ ਦਿਹਾੜੀਆਂ ਕਰ ਰਹੇ ਨੇ ਔਰ ਇੱਕ ਬੱਚਾ, ਮੈਂ ਬੜੇ ਫਖਰ ਨਾਲ ਕਹਿੰਦਾ ਮੇਰੇ ਦਬੂਲੀਆਂ ਤੋਂ, ਇੱਕ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ, ਜਿਹੜਾ ਮੈਨੂੰ ਦੱਸਿਆ ਗਿਆ ਕਿ ਪੱਚੀ ਸਾਲ ਹੋ ਗਏ ਪੰਜਾਬ ਦੇ ਵਿੱਚ ਇੱਕ ਵੀ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਕੇ ਡਾਕਟਰ ਨਹੀਂ ਬਣਿਆ, ਔਰ ਉਹ ਐਮ ਬੀ ਬੀ ਐਸ ਕਲਕੱਤਾ ਕਰ ਰਿਹਾ ਏਮ ਦੇ ਵਿੱਚ, ਏਮਸ ਦੇ ਵਿੱਚ। ਇਹ ਸਪੋਰਟਸ ਦਾ ਹੀ ਹੈ। ਔਰ ਉਹਦੀ ਭੈਣ ਇੰਡੀਆ ਪੰਜਾਬ ਟੀਮ ਦੀ ਕੈਪਟਨ ਸੀਗੀ ਔਰ ਬਾਪ ਜਿਹੜਾ ਉਹ ਦਿਹਾੜੀ ਦੱਪਾ ਕਰਦਾ। ਇੱਕ ਹੋਰ ਬੱਚਾ ਅੰਡਰ ਫੋਰਟੀਨ ਨੈਸ਼ਨਲ ਚੈਂਪੀਅਨਸ਼ਿਪ ਦੇ ਪੰਜਾਬ ਟੀਮ ਦਾ ਕੈਪਟਨ ਹੈ, ਉਹਦਾ ਵੀ ਬੱਚਾ, ਉਹਦਾ ਵੀ ਪਿਓ ਜਿਹੜਾ ਉੱਥੇ ਗਰਾਊਂਡ 'ਚ ਵਿਚਾਰਾ ਕੰਮ ਕਰਦਾ, ਦਿਹਾੜੀਆਂ ਕਰਦਾ। ਗਰੀਬਾਂ ਦੇ ਬੱਚੇ ਕੋਈ ਐਮ ਸੀ ਏ, ਕੋਈ ਐਮ ਪੀ ਐਡ, ਕੋਈ ਬੀ ਪੀ ਐਡ, ਸਾਰੇ ਬੱਚੇ ਜਿਹੜੇ ਨੇ ਉਹ ਕਰ ਰਹੇ ਨੇ। ਚੰਗੇ ਕੁਆਲੀਫਾਈਡ ਬੱਚੇ ਔਰ ਸਾਰੇ ਨਸ਼ਿਆਂ ਤੋਂ ਦੂਰ ਨੇ, ਚੰਗੇ ਸਿਹਤਮੰਦ ਨੇ, ਨਸ਼ਿਆਂ ਤੋਂ ਦੂਰ ਨੇ। ਤੇ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਜਿਹੜਾ ਬੱਚੇ ਨੂੰ ਆਦਤ ਪੈ ਜਾਏ ਗਰਾਊਂਡ 'ਚ ਹੀ, ਗਰਾਊਂਡ ਦਾ ਨਸ਼ਾ ਲੱਗ ਜਾਏ, ਉਹ ਦੂਜੇ ਨਸ਼ੇ ਦੇ ਲਾਗੇ ਨਹੀਂ ਜਾਂਦਾ। ਫਿਰ ਉਹਨਾਂ ਦੀ ਸਿਹਤ ਬੜੀ ਵਧੀਆ ਹੋ ਜਾਂਦੀ ਆ। ਉਹਨਾਂ ਨੂੰ ਇੱਦਾਂ ਦਾ ਨਸ਼ਾ ਹੁੰਦਾ, ਫਿਰ ਉਹ ਜਦੋਂ ਸਿਹਤ ਚੰਗੀ ਬਣ ਜਾਂਦੀ ਹੈ, ਲਓ ਇਹਨਾਂ ਦਾ ਕੋਈ ਵੀ ਟੈਸਟ, ਚਾਹੇ ਆਰਮੀ ਦੇ ਵਿੱਚ ਹੈ, ਚਾਹੇ ਪੁਲਿਸ ਦੇ ਵਿੱਚ, B S F, C R P, I T B P, ਕਿਸੇ ਵੀ ਫੋਰਸਸ ਦੇ ਵਿੱਚ ਜਿਹੜੇ ਫਿਜ਼ੀਕਲ ਟੈਸਟ ਹੁੰਦੇ ਨੇ, ਮਿੰਟਾਂ 'ਚ ਕੱਢ ਕੇ ਉਹ ਮਾਰਦੇ ਆ। ਤਗੜੇ ਹੁੰਦੇ ਆ ਬੱਚੇ ਖੇਡ ਖੇਡ ਕੇ। ਸੋ ਮੈਂ ਕਹਿੰਦਾ ਵੀ ਇਸ ਤਰੀਕੇ ਨਾਲ ਜਿਹੜੇ ਫਾਲਤੂ ਆਪਾਂ ਕੰਮਾਂ 'ਤੇ ਲਾਉਂਦੇ ਹਾਂ ਪੈਸੇ, ਇਹਨਾਂ ਬੱਚਿਆਂ 'ਤੇ ਕਿਤੇ ਲਾ ਦਈਏ, ਗਰਾਊਂਡਾਂ ਇੱਕ ਇੱਕ ਗੇਮ ਤਿਆਰ ਕਰ ਰਹੀ ਹੈ। ਅਸੀਂ ਵੀ ਸਪੋਰਟਸ ਨਰਸਰੀਆਂ ਜਿਹੜੀਆਂ ਨੇ ਨਾ, ਜਿੱਦਾਂ ਤਲਵੰਡੀ 'ਚ ਐਥਲੈਟਿਕਸ ਦਾ ਦਿੱਤਾ, ਫੱਤੂ ਟਿੰਗੇ ਰੈਸਲਿੰਗ ਦਾ, ਮੇਰੇ ਪਿੰਡ ਬਾਸਕਟਬਾਲ ਦਾ, ਟਿੱਬੇ 'ਚ ਹਾਕੀ ਬੜੀ ਵਧੀਆ ਚੱਲ ਰਹੀ ਸੀ, ਉਹ ਕੁਛ ਕਾਰਨਾਂ ਕਰਕੇ ਮੈਨੂੰ ਲੱਗਦਾ ਪਿੱਛੇ ਚਲੇ ਗਈ ਆ। ਅਸੀਂ ਹਰ ਪਿੰਡ ਦੀ ਸਪੋਰਟ ਕਰਾਂਗੇ, ਜਿਹੜਾ ਜਿੱਥੋਂ ਦੇ ਲੋਕ ਜਿਹੜੇ ਨੇ ਆਪਣੇ ਬੱਚਿਆਂ ਨੂੰ ਅਵਾਰਾਗਰਦੀ ਤੇ ਇਦਾਂ ਦੇ ਕੰਮਾਂ ਤੋਂ ਛੁਡਾ ਕੇ ਗਰਾਊਂਡਾਂ 'ਚ ਲੈ ਕੇ ਆਉਣਗੇ। ਇੱਕੋ ਇੱਕ ਜਰੀਆ ਪੰਜਾਬ ਨੂੰ ਬਚਾਉਣ ਦਾ। ਤੇ ਮੈਂ ਦਾਅਵੇ ਨਾਲ ਕਹਿਣਾ ਕਿ ਜੇ ਸਾਰੇ ਇਸ ਗੱਲ ਪਾਸੇ ਵੱਲ ਹੰਭਲਾ ਮਾਰਨ, ਬੱਚਿਆਂ ਨੂੰ ਇਸ ਪਾਸੇ ਲੈ ਆਉਣ, ਤੇ ਪੰਜਾਬ ਜਿਹੜਾ ਉਹ ਰੰਗਲਾ ਪੰਜਾਬ ਬਣ ਜਾਊਗਾ। ਨਹੀਂ ਤੇ ਇੱਥੇ ਜਿਹੜੇ ਸਿਰਾਂ ਦੀ ਗੱਲ ਕਰਦੇ ਆ, ਬਹੁਤ ਗਲਤ ਹੈ ਵੀ ਤੁਹਾਨੂੰ ਕੁਰਬਾਨੀਆਂ ਤੇ ਸਿਰ ਦੇਣੇ ਪੈਣੇ ਨੇ। ਬਹੁਤ ਬਹੁਤ ਅਫਸੋਸ ਦੀ ਗੱਲ ਹੈ। ਤੁਸੀਂ ਨਸ਼ੇ ਛਡਾਓ, ਅੰਮ੍ਰਿਤ ਛਕਾਓ, ਸਭ ਕੁਝ ਕਰੋ, ਪਰ ਬੱਚਿਆਂ ਦੇ ਸਿਰ ਨਾ ਲਓ। ਚਾਲੀ ਹਜ਼ਾਰ ਸਿਰ ਦੇ ਕੇ ਆਪਾਂ ਚਾਲੀ ਹਜ਼ਾਰ ਸਿਰ ਦੇ ਕੇ ਅੱਜ ਉੱਨੀਵੇਂ ਨੰਬਰ ਤੇ ਬੈਠੇ ਹਾਂ, ਬਿਹਾਰ ਤੋਂ ਪਿੱਛੇ ਬੈਠੇ ਹਾਂ ਆਪਾਂ।
ਅ, ਬਿਲਕੁਲ ਜੀ, ਸਾਡੇ ਐਨ ਆਰ I ਵੀਰ ਵੀ ਬਹੁਤ ਸਾਰੇ ਪਿੰਡਾਂ 'ਚ ਕੰਮ ਕਰਦੇ ਆ, ਕਰਾਉਂਦੇ ਆ, ਤੇ ਵਾਕਈ ਜੇ ਉਹ ਧਿਆਨ ਦੇਣ, ਪਿੰਡਾਂ ਨੂੰ ਸਾਂਭ ਲੈਣ, ਜਿਹੜੀ ਪਿੰਡਾਂ ਦੀ ਜਵਾਨੀ, ਪਿੰਡਾਂ ਦੇ ਜਿਹੜੇ ਬੱਚੇ ਆ ਆਪਣੇ, ਜੇ ਆਪਾਂ ਉਹਨਾਂ ਨੂੰ ਸੰਭਾਲਿਆ ਤਾਂ ਮੈਂ ਕਹਿੰਦਾ ਆਪਾਂ ਸਾਰਾ ਕੁਝ ਸੰਭਾਲ ਲਿਆ। ਠੀਕ ਆ, ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਰੁਝਾਨ ਸੀਗਾ ਵੱਧ ਗਿਆ, ਪਰ ਜੇ ਆਪਾਂ ਪਿੰਡ ਨੂੰ ਇੱਕ ਇਕਾਈ ਲੈ ਕੇ ਪਿੰਡ ਤੌਰ ਤੇ ਕੰਮ ਕੀਤਾ ਜਾਵੇ, ਸਾਡੇ ਐਨ ਆਰ I ਵੀਰ ਵੀ ਜੇ ਉਹ ਪਿੰਡ ਨੂੰ ਸੰਭਾਲਣ ਦੇ ਵਾਸਤੇ ਸਹਿਯੋਗ ਕਰਨ ਤੇ ਨਾਲ ਸਰਕਾਰਾਂ ਵੀ ਸਾਥ ਦੇਣ, ਤੇ ਇਹ ਕੋਈ ਗੱਲ ਨਹੀਂ ਹੈ ਵੀ ਕੋਈ ਕੰਮ ਹੋ ਨਹੀਂ ਸਕਦਾ। ਜੇ ਪੰਜਾਬ 'ਚ ਨਸ਼ੇ ਆ ਸਕਦੇ ਨੇ ਤੇ ਪੰਜਾਬ 'ਚੋਂ ਕੱਢੇ ਵੀ ਜਾ ਸਕਦੇ ਆ, ਜੇ ਲੋਕਾਂ ਦੀ ਮਾਨਸਿਕਤਾ ਬਦਲ ਜੇ। ਵਾਕਈ ਜੇ ਲੋਕ ਬੱਚੇ ਸਾਡੇ ਖੇਡਾਂ ਵੱਲ ਅ, ਉਤਸ਼ਾਹਤ ਹੋ ਜਾਣ, ਗਰਾਊਂਡਾਂ ਜਾਣ ਲੱਗ ਪੈਣ, ਚੰਗੀ ਉਹਨਾਂ ਨੂੰ ਸਿੱਖਿਆ ਮਿਲਣ ਲੱਗ ਪਏ, ਤਾਂ ਫਿਰ ਉਹ ਬੱਚੇ ਆਪ ਹੀ ਜਿਹੜੇ ਗਲਤ ਪਾਸੇ ਨਾ ਜਾਣਗੇ, ਨਸ਼ਿਆਂ ਵੱਲ ਨਹੀਂ ਜਾਣਗੇ। ਤੇ ਪਿੰਡ ਪੱਧਰ ਤੇ ਕੰਮ ਕਰਨ ਦੀ ਲੋੜ ਆ, ਪਿੰਡ ਨੂੰ ਇਕਾਈ ਬਣ ਕੇ। ਵਾਕਈ ਪੰਜਾਬ ਨੇ ਪਿਛਲੇ ਸਮੇਂ ਦੇ ਵਿੱਚ ਬੜਾ ਜਿਹੜਾ ਦਰਦ ਹੰਢਾਇਆ, ਬੜਾ ਨੁਕਸਾਨ ਮਾਲੀ ਤੇ ਜਾਨੀ ਪੰਜਾਬ ਦਾ ਹੋਇਆ, ਤੇ ਜੇ ਆਪਾਂ ਆਪਣੇ ਬੱਚਿਆਂ ਨੂੰ ਸੰਭਾਲ ਲਿਆ ਤੇ ਆਪਣੇ ਬੱਚੇ ਉਸ ਪਾਸੇ ਨਹੀਂ ਜਾਣਗੇ। ਇਸ ਗੱਲ ਤੋਂ ਬਚਣ ਦੀ ਲੋੜ। ਚੀਮਾ ਸਾਹਿਬ ਜੀ, ਜੇ ਆਪਾਂ ਕੰਪੈਰੀਟਿਵ ਗੱਲ ਕਰੀਏ ਹਲਕਾ ਖਡੂਰ ਸਾਹਿਬ ਦੀ, ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਜਿਹੜੇ ਮੰਤਰੀ ਵੀ ਨੇ, ਐਮ ਐਲ ਏ ਵੀ ਆ ਪੱਟੀ ਤੋਂ, ਤੇ congress ਵੱਲੋਂ ਵੀ ਜਿਹੜੇ ਉਮੀਦਵਾਰ ਨੇ, ਜੇ ਆਪਾਂ ਕੰਪੇਅਰ ਕਰੀਏ ਵੀ ਤੁਹਾਡੇ ਉਮੀਦਵਾਰ ਨੂੰ ਲੋਕੀ ਕਿਉਂ ਚੁਣਨ, ਕੀ ਖੂਬੀਆਂ ਨੇ ਤੁਹਾਡੇ ਉਮੀਦਵਾਰ ਦੇ ਵਿੱਚ ਦੂਜਿਆਂ ਦੇ ਮੁਕਾਬਲਾ?
ਉਮੀਦਵਾਰ ਨੇ ਸਾਡੇ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਅਗਵਾਈ ਕਰ ਰਹੇ ਆ।
ਜੀ।
ਫਰਕ ਹੀ ਬਹੁਤ ਹੈ। ਜੇ ਕਿਤੇ ਅਕਾਲੀ ਦਲ ਜਾਂ congress ਜਿਹੜੀ ਹੈ ਠੀਕ ਕੰਮ ਕਰਦੀ, ਲੁੱਟ ਨਾ ਕਰਦੀ, ਤੇ ਆਮ ਆਦਮੀ ਪਾਰਟੀ ਨੇ ਆਉਣਾ ਹੀ ਨਹੀਂ ਸੀਗਾ, ਕਦੇ ਵੀ ਨਹੀਂ ਸੀ ਆਉਣਾ।
ਜੀ।
ਪਰ ਜਦੋਂ ਦਾ ਹੁਣ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਆਈ ਹੈ, ਮੈਂ ਕਹਿੰਦੇ ਹੁੰਦੇ ਨੱਬੇ ਪਰਸੈਂਟ, ਮੈਂ ਤੇ ਕਹਿੰਦਾ ਪਚਾਨਵੇਂ ਪਰਸੈਂਟ। ਮੈਂ ਜਿਹੜੇ ਪਿੰਡ 'ਚ ਜਾਂਦਾ ਇੱਕ ਅੱਧੇ ਘਰ ਦਾ ਭਾਵੇਂ ਕਿਤੇ ਬਿੱਲ ਆਇਆ ਹੋਵੇ, ਬਿੱਲ ਨਹੀਂ ਆ ਰਿਹਾ। ਸਕੂਲ ਬਿਹਤਰ ਹੋ ਗਏ ਨੇ, ਹਸਪਤਾਲ ਜਿਹੜੇ ਬਿਹਤਰ ਹੋ ਗਏ ਆ ਤੇ ਬਾਕੀ ਜਿਹੜੇ ਹੋਰ ਅਨੇਕਾਂ ਕੰਮ ਹੋ ਰਹੇ ਆ। ਅੱਜ ਤਰਤਾਲੀ ਹਜ਼ਾਰ ਨਿਯੁਕਤੀ ਪੱਤਰ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੰਡੇ ਆ। ਕੋਈ ਹੱਥ ਖੜਾ ਕਰਕੇ ਇੱਕ ਵੀ ਤਰਤਾਲੀ ਹਜ਼ਾਰ ਚੋਂ ਕਹਿ ਦੇ ਕਿ ਮੈਂ ਸਿਫਾਰਸ਼ ਪਵਾਈ ਹੈ ਜਾਂ ਪੈਸਾ ਦਿੱਤਾ। ਮਤਲਬ ਇਹੋ ਜਿਹਾ ਸਿਸਟਮ ਚੱਲ ਰਿਹਾ। ਦੂਸਰੀ ਸਭ ਤੋਂ ਜਿਹੜੀ ਵੱਡੀ ਗੱਲ ਮੈਂ ਹੋਰ ਹੋਰ ਦੱਸਦਾ, ਅੱਜ ਇੱਥੋਂ ਜਿਹਨੂੰ ਮਰਜ਼ੀ ਪੁੱਛ ਲਓ, ਦਸ ਫੁੱਟ ਪਾਣੀ ਦਾ ਪਾਣੀ ਉੱਪਰ ਆ ਗਿਆ ਪੰਜਾਬ। ਜਦੋਂ ਕਿ ਕੰਬਣੀ ਛਿੜਦੀ ਸੀ ਕਿ ਯਾਰ ਪੰਜਾਬ ਦਾ ਪਾਣੀ ਸੋਲਾਂ ਸਾਲ ਦਾ ਰਹਿ ਗਿਆ, ਜਦੋਂ ਕਹਿੰਦੇ ਸਤਾਰਾਂ ਸਾਲ ਦਾ ਰਹਿ ਗਿਆ, ਸੋਲਾਂ ਸਾਲ ਦਾ ਰਹਿ ਗਿਆ ਪਾਣੀ, ਉਦੋਂ ਬਾਅਦ ਕੀ ਕਰਾਂਗੇ ਅਸੀਂ? ਜਿਹੜੀ ਉਹ ਉਹ ਚੀਜ਼ ਹੈ, ਉਹ ਡਰ ਖਤਮ ਹੋ ਗਿਆ। ਸਰਦਾਰ ਭਗਵੰਤ ਸਿੰਘ ਮਾਨ ਨੇ ਅਠਾਈ ਪਰਸੈਂਟ ਤੋਂ ਲੈ ਕੇ ਚੱਕ ਕੇ ਅੱਜ ਸੱਠ ਪਰਸੈਂਟ ਜਿਹੜਾ ਪਾਣੀ ਉਹ ਨਹਿਰੀ ਪਾਣੀ ਥੱਲੇ ਲੈਂਦੀ ਹੈ। ਸਿੰਚਾਈ ਜਿਹੜੀ ਹੈ, ਟਿਊਬਵੈੱਲ ਛੇ ਲੱਖ ਟਿਊਬਵੈੱਲ ਬੰਦ ਹੋ ਗਏ ਨੇ ਔਰ ਹੋਰ ਬੰਦ ਹੋ ਜਾਣੇ ਨੇ, ਸੱਤਰ ਪਰਸੈਂਟ ਤੱਕ ਇਹ ਮੈਂ ਇਸ ਸਾਲ ਕਰਨ ਦਾ। ਸੋ ਇਹ ਪਾਣੀ ਜਿਹੜਾ ਜਦੋਂ ਥੱਲਿਓਂ ਕੱਢਣਾ ਬੰਦ ਹੋ ਜਾਏ, ਉੱਪਰ ਆ ਸਿੰਚਾਈ ਨਹਿਰੀ ਪਾਣੀ ਨੂੰ ਮੈਨੇਜ ਕਰ ਲਿਆ, ਉਹਨੂੰ ਚੰਗੀ ਤਰ੍ਹਾਂ ਮੈਨੇਜ ਕਰਕੇ ਖੇਤਾਂ 'ਚ ਲੈ ਗਏ ਤੇ ਉਹ ਪਾਣੀ ਦਾ ਲੈਵਲ ਵਧਣਾ ਹੀ ਵਧਣਾ। ਦਸ ਫੁੱਟ ਪਾਣੀ ਦਾ ਲੈਵਲ ਵਧਿਆ। ਪੂਸਾ ਝੋਨਾ ਜਿਹੜਾ ਜਿਹੜਾ ਇੱਕ ਸੌ ਬਵੰਜਾ ਦਿਨ ਲੈਂਦਾ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਪੀਲ ਕੀਤੀ ਹੈ। ਕਿਹਦੇ ਵਾਸਤੇ ਕੀਤੀ ਹੈ? ਕਿ ਆਪਾਂ ਪਾਣੀ ਬਚਾ ਲਈਏ। ਸੋ ਉਹ ਉਹਦਾ ਵੀ ਬਹੁਤ ਫਰਕ ਪਿਆ। ਸੋ ਕਹਿਣ ਤੋਂ ਭਾਵ ਹੈ ਕਿ ਜਿਹੜਾ ਪੰਜਾਬ ਉੱਜੜ ਚੱਲਿਆ ਸੀਗਾ, ਉਹਨੂੰ ਜਿਹੜਾ ਬਚਾ ਲਿਆ ਸਰਦਾਰ ਭਗਵੰਤ ਸਿੰਘ ਮਾਨ ਨੇ। ਤੇ ਇਸ ਕਰਕੇ ਸਾਡੇ ਕੈਂਡੀਡੇਟ ਸਾਰੇ ਹੀ ਬਹੁਤ ਵਧੀਆ ਨੇ ਔਰ ਖਾਸ ਕਰਕੇ ਜਿਹੜੇ ਲਾਲਜੀਤ ਸਿੰਘ ਭੁੱਲਰ ਨੇ ਬਹੁਤ ਟੌਪ ਤੇ। ਉਹ ਤੁਸੀਂ ਕਿਤੇ ਦੇਖਿਆ ਹੋਣਾ ਹੜ੍ਹਾਂ ਦੇ ਵਿੱਚ ਦਿਖਾਵਾ ਨਹੀਂ ਕੀਤਾ, ਲੱਗ ਲੱਗ ਕੇ ਟਰੈਕਟਰ ਤੇ ਮਾਰ ਮੋਢਿਆਂ ਤੇ ਚੱਕ ਚੱਕ ਕੇ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ, ਬੰਨ ਬਣਾਏ, ਸਾਰਾ ਕੁਝ ਉਹਨਾਂ ਨੇ ਕੀਤਾ ਕੰਮ। ਬਹੁਤ ਮਿਹਨਤੀ ਤੇ ਚੰਗੇ ਇਨਸਾਨ ਨੇ। ਸੋ ਇਸ ਕਰਕੇ ਸਾਡੇ ਤੇ ਦੂਜੀਆਂ ਪਾਰਟੀਆਂ ਦਾ ਕੋਈ ਮੁਕਾਬਲਾ ਹੀ ਨਹੀਂ ਹੈ ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡਾ ਕੈਂਡੀਡੇਟ ਵੀ ਵਧੀਆ ਤੇ ਸਰਦਾਰ ਭਗਵੰਤ ਸਿੰਘ ਦੇ ਮਾਨ ਦੀ ਜਿਹੜੇ ਕੰਮ ਨੇ, ਜਿਹੜੀ ਕੇਜਰੀਵਾਲ ਸਾਹਿਬ ਦੀ ਸੋਚ ਹੈ, ਤੇ ਉਹਦੇ ਕਰਕੇ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ। ਬਾਕੀ ਤੇ ਜਿਹੜੇ ਨੇ ਉਹ ਤੇ ਤੁਹਾਨੂੰ ਪਤਾ ਹੀ ਹੈ, ਇੱਥੇ ਪੈਸਾ ਵੰਡ ਕੇ, ਸ਼ਰਾਬ ਵੰਡ ਕੇ, ਮਤਲਬ ਮੌਤ ਦੇ ਕੇ, ਸ਼ਰਾਬ ਮੌਤ ਹੈ, ਗੰਦੀ ਸ਼ਰਾਬ, ਇਹ ਮੌਤ ਵੰਡ ਕੇ ਵੋਟਾਂ ਮੰਗਦੇ ਨੇ ਤੇ ਅਸੀਂ ਕੰਮ ਕਰਕੇ ਵੋਟਾਂ ਮੰਗਦੇ ਹਾਂ।
ਜੀ
ਤਾਂਹੀਓ ਤਾਂ ਸਾਡੇ ਮਾਨ ਸਾਹਿਬ ਰੈਲੀਆਂ 'ਚ ਕਹਿਣ ਲੱਗ ਗਏ ਆ, ਜੇ ਕੰਮ ਪਸੰਦ ਆਇਆ ਤੇ ਵੋਟ ਦੇ ਦਿਆ ਜੇ, ਨਹੀਂ ਤੇ ਨਾ ਦਿਆ ਜੇ। ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਵੀ ਪਟਿਆਲੇ ਦੀ ਰੈਲੀ 'ਚ, ਹੋਰ ਦੋ ਤਿੰਨ ਰੈਲੀਆਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਸਾਡੇ ਕੰਮ ਪਸੰਦ ਨੇ ਤੇ ਵੋਟ ਦਿਓ, ਨਹੀਂ ਤੇ ਨਾ ਦਿਓ। ਦਿੱਲੀ ਦੇ ਵਿੱਚ ਤੀਜੀ ਵਾਰ ਮੁੱਖ ਮੰਤਰੀ ਬਣੇ ਨੇ, ਕੰਮਾਂ ਦੇ ਸਿਰ ਤੇ ਬਣੇ ਨੇ। ਇੱਥੇ ਵੀ ਆਮ ਆਦਮੀ ਪਾਰਟੀ, ਸੱਚ ਜਾਣਿਓ ਵੀ ਸਰਦਾਰ ਭਗਵੰਤ ਸਿੰਘ ਮਾਨ, ਮੈਂ ਜਦੋਂ ਸੁਣਦਾ ਹੁੰਦਾ ਸੀ ਇਹਨਾਂ ਦੀਆਂ ਨਾ ਹਾਸੇ ਦੇ ਵਿੱਚ ਵਿਅੰਗ ਕੱਸਦੇ ਹੁੰਦੇ ਸੀ, ਉਦੋਂ ਚੋਂ ਵੀ ਪੰਜਾਬ ਦਾ ਦਰਦ ਝਲਕਦਾ ਸੀਗਾ ਤੇ ਅੱਜ ਉਹਨਾਂ ਨੂੰ ਪਰਮਾਤਮਾ ਨੇ ਕਮਾਨ ਦੇ ਦਿੱਤੀ ਹੈ ਔਰ ਉਸੇ ਸੋਚ ਨਾਲ ਉਹ ਕੰਮ ਕਰ ਰਹੇ ਆ।
ਜੀ ਬਿਲਕੁਲ ਜੀ। ਅ, ਤੇ ਚੀਮਾ ਸਾਹਿਬ ਜੀ, ਕਈ ਲੋਕ ਲਾ ਐਂਡ ਆਰਡਰ ਨੂੰ ਲੈ ਕੇ ਬੜੇ ਚਿੰਤਤ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਲਾ ਐਂਡ ਆਰਡਰ, ਮੈਨੂੰ ਇਹ ਦੱਸੋ ਵੀ ਅੱਜ ਜਿਹੜੇ ਗੈਂਗਸਟਰ ਨੇ ਕਿੰਨੀ ਨੱਥ ਪਾਈ ਹੈ, ਤੇ ਬਾਕੀ ਜਿਹੜਾ ਰੂਟੀਨ ਦਾ ਕ੍ਰਾਈਮ ਹੈ, ਤੁਸੀਂ ਕੰਪੈਰੀਜ਼ਨ ਕਰ ਲਓ ਕਿਤੇ, ਆਪਣਾ ਕ੍ਰਾਈਮ ਜਿਹੜਾ ਕੰਪੈਰੀਜ਼ਨ ਹੁੰਦਾ ਹਰ ਸਾਲ ਦੀ ਵਧਿਆ ਘਟਿਆ, ਪਿਛਲੇ ਸਾਲ ਦੇ ਕ੍ਰਾਈਮ ਨਾਲੋਂ ਵਧਿਆ ਘਟਿਆ।
ਮੁਕਾਬਲਾ
ਤਾਂ ਪਿੱਛੇ ਜੇ ਮੈਂ ਸੁਣਿਆ ਸੀਗਾ ਸਭ ਤੋਂ ਪੀਸਫੁਲ ਸਟੇਟ ਜਿਹੜਾ ਉਹ ਗੁਜਰਾਤ ਹੈ ਤੇ ਦੂਜੇ ਨੰਬਰ ਤੇ ਪੰਜਾਬ ਸੀਗਾ। ਸੋ ਇਸ ਕਰਕੇ ਜਿਹੜਾ ਓਪੋਜੀਸ਼ਨ ਐਵੇਂ ਰੌਲੇ ਪਾਉਂਦੇ, ਕਦੇ ਮਰਡਰ ਨੂੰ ਇੰਨਾ ਚੱਕ ਦਿੰਦੇ ਆ, ਤੇ ਇਹ ਕ੍ਰਾਈਮ ਤੇ ਹੁੰਦਾ ਆਇਆ, ਹੁੰਦਾ ਵੀ ਰਹਿਣਾ। ਪਰ ਇਹ ਹੈ ਕਿ ਹੁਣ ਕੰਟਰੋਲ ਹੈ ਬਹੁਤ, ਇਹ ਓਪੋਜੀਸ਼ਨ ਦਾ ਐਵੇਂ ਰੌਲਾ ਹੈ।
ਜੀ। ਅ, ਬਿਲਕੁਲ ਜੀ, ਸਨ ਸਰਦਾਰ ਸੱਜਣ ਸਿੰਘ ਜੀ ਚੀਮਾ, ਅ, ਜੋ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ ਸੁਲਤਾਨਪੁਰ ਲੋਧੀ ਦੇ, ਅ, ਤੇ ਹੁਣ ਕਿਉਂਕਿ ਜਿਹੜਾ ਸੁਲਤਾਨਪੁਰ ਦਾ ਹਲਕਾ ਵਾ ਇਹ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਹਿੱਸਾ ਵਾ, ਅ, ਤੇ ਇੱਥੋਂ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਅ, ਤੇ ਚੀਮਾ ਸਾਹਿਬ ਜੀ, ਆਪਣੀਆਂ ਜਿਹੜਾ ਪ੍ਰੋਗਰਾਮ ਆ ਸਮਾਪਤੀ ਵੱਲ ਵੱਧ ਰਿਹਾ, ਕੋਈ ਵਿਸ਼ੇਸ਼ ਤੌਰ ਤੇ ਜਿਹੜੀ ਗੱਲ ਰਹਿ ਗਈ ਹੋਵੇ ਅ, ਦਰਸ਼ਕਾਂ ਨਾਲ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ
ਦੇਖੋ ਜੀ, ਮੈਂ ਤੇ ਬੇਨਤੀ ਕਰੂੰਗਾ ਵੀ ਬਾਕੀ ਸਾਰੇ ਲਾਲਚ ਛੱਡ ਕੇ ਜਿਹੜੀ ਵੋਟ ਹੈ, ਇਹ ਦੇਖੋ ਕਿ ਪਾਰਟੀ ਕਿਹੜੀ ਵਧੀਆ, ਕੈਂਡੀਡੇਟ ਕਿਹੜੀ ਵਧੀਆ।
ਜੀ।
ਜੇ ਕਿਤੇ ਇਸੇ ਸੋਚ ਨਾਲ ਵੋਟ ਪਾ ਦੇਣ ਤੇ ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂ ਹੈ। ਪਰ ਜਿੱਦਾਂ ਪਿੰਡਾਂ ਦੇ ਵਿੱਚ ਹੈ ਕਿ ਜੇ ਬੰਤਾ ਸਿੰਘ ਇੱਧਰ ਹੈ ਤੇ ਸੰਤਾ ਸਿੰਘ ਨੇ ਉੱਧਰ ਜਾਣਾ, ਧੜੇਬਾਜ਼ੀਆਂ।
ਜੀ।
ਮੈਂ ਕਹਿੰਦਾ ਪਿੰਡਾਂ 'ਚ ਲੜ ਲਓ, ਪਰ ਉੱਪਰ ਜਿਹੜਾ ਉਹ ਪੰਜਾਬ ਦਾ ਖਿਆਲ ਰੱਖੋ ਕਿ ਪੰਜਾਬ ਨੂੰ ਬਚਾਉਣਾ ਆਪਾਂ। ਸੋ ਬਹੁਤ ਵਧੀਆ ਕੰਮ ਆਮ ਆਦਮੀ ਪਾਰਟੀ ਕਰਦੀ ਹੈ, ਮੈਂ ਖਾਸ ਤੌਰ ਤੇ ਮੈਂ ਤੇ ਸੈਟੀਸਫਾਈਡ ਹਾਂ, ਬਹੁਤ ਵਧੀਆ ਕੰਮ ਕਰ ਰਹੀ ਹੈ। ਸੋ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੂੰ ਉਹਨਾਂ ਦੇ ਕੰਮ ਕੰਮਾਂ ਦਾ ਹੌਸਲਾ ਦੇਣ ਲਈ ਉਹਨਾਂ ਦੇ ਨਾਲ ਖੜ੍ਹ ਜਾਓ ਤੇ ਐਤਕਾਂ ਚੰਗੀ ਤਰ੍ਹਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਈਏ। ਜਿਹੜਾ ਮੋਦੀ congress ਨੂੰ ਟਿੱਚ ਜਾਣਦਾ, ਉਹਨੂੰ ਖਤਰਾ ਹੀ ਨਹੀਂ ਹੈ congress ਤੋਂ, ਸਿਰਫ ਖਤਰਾ ਤੇ ਖਤਰਾ ਆਮ ਆਦਮੀ ਪਾਰਟੀ ਕੋਲੋਂ ਖਤਰਾ ਹੈ। ਇਸੇ ਕਰਕੇ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਹੈ ਔਰ ਦਿੱਲੀ ਦੇ ਵਿੱਚ ਕਿੰਨੀ ਧੱਕੇਸ਼ਾਹੀ ਹੋਈ ਹੈ। ਸਾਡੇ ਟੌਪ ਦੇ ਇਮਾਨਦਾਰ ਲੀਡਰ ਜਿਨ੍ਹਾਂ ਨੇ ਜਿਨ੍ਹਾਂ ਦੇ ਕੰਮਾਂ ਕਰਕੇ ਉਹਨਾਂ ਦੀ ਦੁਨੀਆ 'ਚ ਚਰਚਾ, ਤੇ ਉਹਨਾਂ ਨੂੰ ਚੱਕ ਚੱਕ ਕੇ ਅੰਦਰ ਕਰੀ ਜਾਂਦੇ ਨੇ। ਇਸੇ ਕਰਕੇ ਕਰਦੇ। ਇਸ ਚੀਜ਼ ਨੂੰ ਨੱਥ ਪਾਉਣ ਲਈ, ਰੋਕਣ ਲਈ ਸਾਨੂੰ ਜ਼ਰੂਰੀ ਹੈ ਕਿ ਆਪਾਂ ਤੇਰਾਂ ਦੇ ਤੇਰਾਂ ਜਿਹੜੇ ਐਮਪੀ ਨੇ ਉਹ ਭੇਜੀਏ, ਤਾਂ ਕਿ ਉਹਦੀ ਜਿਹੜੀ ਬੇਲਗਾਮਾ ਹੋਇਆ ਮੋਦੀ ਤੇ ਲਗਾਮ ਪੈ ਸਕੇ।
ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ ਜੀ। ਅ, ਸੋ ਇਹ ਸਨ ਸਰਦਾਰ ਸੱਜਣ ਸਿੰਘ ਚੀਮਾ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ। ਸਾਡੀ N R I T V channel ਵੱਲੋਂ ਕੋਸ਼ਿਸ਼ ਹੋਏਗੀ ਕਿ ਅਸੀਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਅ, ਜਿਹੜੇ ਉਮੀਦਵਾਰ ਨੇ ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ ਤੇ ਨਾਲ ਦੀ ਨਾਲ ਲੋਕਾਂ ਦੇ ਕੀ ਮਸਲੇ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।